Two, three.
ਜੋਬਨ ਕੀ ਡਿਆ ਵਾਂ ਕਾਪੀਆਂ ਕਿਤਾਬਾਂ ਫੁੱਲਣ?
ਉਹ ਯਾਰ ਫੋਲਣਾ ਕੀ ਆ ਨਾ, ਥੋੜਾ ਜਿਹਾ ਹਿਸਾਬ ਹੀ ਆਪਣਾ ਲਿਖਿਆ ਮੈਂ।
ਅੱਛਾ।
ਉਹੋ ਹੀ ਡਿਆਂ ਵੇਖਣਾ, ਪੇਪਰ ਨਹੀਂ ਇੱਕ ਦੋ ਲੱਭਣ ਦੇ ਵਿੱਚੋਂ। ਉਹ ਆਹੋ ਚਲੋ ਖਾਣ ਹੀ ਡੇ ਸਾਰੇ।
ਤੇ ਉਹ ਤੁਸੀਂ ਵੀ ਖਾਈ ਜਾਣੀ, ਅਸੀਂ ਵੀ ਖਾਈ ਜਾਣੀ ਆ। ਚੱਲ ਇਹ ਆ ਵੀ ਮੇਰੇ ਕੋਲ ਤਿੰਨ ਇਧਰੋਂ ਆ ਜਾਣੇ ਆ, ਤਿੰਨ ਉਧਰੋਂ ਆ ਜਾਣੇ, ਛੇ ਹੋ ਜਾਣੇ ਆ ਮੇਰੇ ਕੋਲ।
ਕਿੱਧਰੋਂ ਆਏ ਨੇ ਤਿੰਨ?
ਉਹ ਤਿੰਨ ਕਿੱਲੇ ਮੈਨੂੰ ਸਹੁਰਿਆਂ ਤੋਂ ਨਹੀਂ ਆ ਜਾਣੇ?
ਸਹੁਰਿਆਂ ਤੋਂ ਤਿੰਨ ਆਏ ਨੇ ਆ, ਤੇ ਉਹਨਾਂ ਦਾ ਆਪਣਾ ਮੁੰਡਾ ਹੈ ਨਹੀਂ?
ਓਏ ਉਹ ਮੁੰਡਾ ਇਦਾਂ ਦਾ ਹੀ ਆ, ਲੱਲੂ ਜਿਹਾ, ਉਹਨੂੰ ਸਵਾਹ ਦੇਣਾ ਹੀ ਉਹਨਾਂ ਨੇ।
ਨਹੀਂ ਕੱਟ ਲੈ।
ਉਹ ਮੁੰਡਾ ਜੋਬਨ ਉਹਨਾਂ ਦਾ ਬਾਹਰ ਵਾ ਤੇ ਛੇ ਕਿੱਲੇ ਪੈਲੀ ਦੇ ਆ, ਤੇ ਕੁੜੀ ਨੇ ਨਹੀਂ ਆਪਣਾ ਹਿੱਸਾ ਲਿਆਉਣਾ ਉੱਥੋਂ?
ਅੱਛਾ।
ਕਹਿਤਾ ਵਾ ਤੈਨੂੰ ਨੌਕਰੀ ਵੀ ਦਵਾ ਦਿੰਨੇ ਆ। ਇਹ ਨਹੀਂ ਵੀ ਦਸ ਪੰਦਰਾਂ ਹਜ਼ਾਰ ਤੇ ਵੀਹ ਪੱਚੀ ਹਜ਼ਾਰ ਤੇ ਅਗਲੇ ਦਵਾਉਣ ਲੱਗੇ।
ਅੱਛਾ, ਨੌਕਰੀ ਵੀ ਦਵਾਉਣੀ ਆ ਤੇ ਪੈਸੇ ਵੀ ਦੇਣੇ ਆ।
ਆਹੋ, ਐਵੇਂ ਨਾ ਕਿਤੇ ਕੰਮ
ਤੇ ਆ ਜੀ।
Two, three.
ਨਹੀਂ ਸਹੁਰਿਆਂ ਨੇ ਤੈਨੂੰ ਕੱਟ ਲਈ।
ਯਾਰ।
Two, three.
ਨਹੀਂ ਸਹੁਰਿਆਂ ਤੈਨੂੰ ਨੌਕਰੀ ਵੀ ਦਵਾਉਣੀ ਆ ਤੇ ਪੈਲੀ ਵੀ ਦੇਣੀ ਆ। ਤੂੰ ਬੜਾ ਸ਼ਾਹੂਕਾਰ ਲੱਗਾ ਨਾ ਉੱਥੋਂ, ਤੇ ਮੁੜ ਕੇ ਇੱਜ਼ਤ ਨਹੀਂ ਉਹੋ ਜਿਹੀ ਰਹਿਣੀ ਤੇਰੀ।
ਆਹੋ। ਉਹ ਯਾਰ ਇੱਜ਼ਤ ਨੂੰ ਗੋਲੀ ਮਾਰ ਹਾਂ, ਜਿੰਨੇ ਲੱਖਾਂ ਦੀ ਦੇ ਦੇਣੀ ਉਹਨੂੰ ਜਾਇਦਾਦ, ਉਹਨੂੰ ਇੱਜ਼ਤ ਨੂੰ ਕੀ ਚਾਹੀਦਾ ਵਾ?
ਤੂੰ ਭਰਾ ਇਦਾਂ ਕਰ ਵੇ
ਕਹਿਣਾ ਵਾ।
Two, three.
ਇੱਜ਼ਤ ਨੂੰ ਮੈਂ ਕੀ ਕਹਿਣਾ ਵਾ?
ਭਰਾ ਵੇਖ ਲਾ, ਤੈਨੂੰ ਹੁਣ ਮੇਰੀ ਗੱਲ ਸਮਝ ਨਹੀਂ ਗਈ ਆਉਂਦੀ। ਇਹਦੀ ਇੱਜ਼ਤ ਵੇਖੀ ਉੱਥੇ ਮਸਾ ਨਹੀਂ ਹੋਇਆ ਕਰਨੀ ਮੁੜ ਕੇ, ਤੇ ਪਛਤਾਉਣਾ ਇਹਨੇ।
ਦੋ ਇੱਕ
ਆ ਹੱਥ ਵੇਖ ਕੁੜੀ ਨੇ ਕਿੱਦਾਂ ਠਾਰਿਆ ਤੇ ਪਾਹ ਕੁਛ।
ਤੇ ਬਾਹਰ ਲੱਭਦੀ ਆਈ ਆ ਉਦੋਂ ਤੇ ਪਾਉਂਦੀ ਨਹੀਂ ਹੈਗੀ, ਲਿਆਓ ਪਾਈਏ।
ਚੱਲ ਦੁਬਾਰਾ।
ਦੋ ਇੱਕ।
ਹੱਥ ਗੱਲ ਹੀ ਨੇ ਠਾਰੇ ਆ ਉਹ ਇਹਦੇ ਪਾਹ ਦਸਤਾਨੇ ਮਸਾ।
ਦਸਤਾਨੇ ਇਹਨੂੰ ਲੱਭਦੀ ਆਈ ਆ ਤੇ ਇਹ ਇੱਥੇ ਆ ਕੇ ਦ- ਦੱਸਦੀ ਨਹੀਂ ਹੈਗੀ। ਦਿਨ ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ।
ਮੈਂ ਹਿਸਾਬ ਦਾ ਕਰਨਾ, ਇਹਨੇ ਪੇਜ ਪਾੜ ਦੇਣੇ ਮੁੜ ਕੇ। ਕਾਟੋ।
Two, three.
ਬੈਠੇ ਆ
ਓਏ ਆਹੋ, ਬੈਠਾ ਸੀ ਸਿਰ ਕਪਤੀ ਕਰਕੇ।
ਦੇ ਨਾਲ ਜਿਹੜੀ ਸਾਡੀ ਉੱਥੇ ਵਾਲੀ ਪੈਲੀ ਹੈ ਨਾ, ਪਿੰਡ ਵਾਲੀ ਪੈ
ਆਹੋ।
Two, three.
ਜਿਹੜੀ ਆਪਣੀ ਪਿੰਡ ਵਾਲੀ ਲੈ,
Two, three.
ਜਿਹੜੀ ਆਪਣੀ ਪਿੰਡ ਵਾਲੀ ਪੈਲੀ ਹੈ ਨਾ,
ਆਹੋ, ਹੱਸਣ ਦਾ ਜਵਾਬ ਨਹੀਂ ਆ।
Two, three.
ਜਿਹੜੀ ਆਪਣੀ ਪਿੰਡ ਵਾਲੀ ਪੈਲੀ, ਯਾਰ ਮੈਂ ਨਹੀਂ ਨਾ ਹੋਣਾ ਸੀ ਹੈਗੀ, ਵੇਖ ਲਓ ਫਿਰ।
ਦੋ ਇੱਕ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਐਵੇਂ ਹੱਸ ਨਿਕਲੀ
Two, three.
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਪਹਿਲਾਂ।
Two, three, start.
ਤੁਸੀਂ ਇੱਕ ਗੱਲ ਨਹੀਂ ਨਾ ਸਮਝਣ ਦੇ ਹੈਗੇ, ਜਿਹੜੀ ਉੱਥੇ ਵਾਲੀ ਜ਼ਮੀਨ ਵਾ ਨਾ, ਉਹ ਤੁਹਾਡੇ ਹੱਥਾਂ ਦੇ ਵਿੱਚ ਵਾ, ਜਦੋਂ ਮਰਜ਼ੀ ਆਪਣੇ ਕੋਲ ਲੈ ਲਈਏ।
ਹੂੰ। ਆਹੋ। ਓਏ ਆਹੋ, ਉਹ ਤਾਂ ਤੇਰੀ ਗੱਲ ਠੀਕ ਵਾ।
ਤੇ ਪਰ ਜਿਹੜੀ ਇੱਥੇ ਵਾਲੀ ਹੈ ਨਾ, ਉਹ ਆਪਣੇ ਨਾਲ ਲਵਾਓ ਪਹਿਲਾਂ, ਜਿਹੜਾ ਕੰਮ ਜ਼ਰੂਰੀ ਕਰਨ ਵਾਲਾ ਆ।
ਤੇ ਵੇਖ ਲਓ, ਇਹਦੇ ਵਿੱਚ ਟਾਈਮ ਪਾਸ ਕਰਨਾ ਪੈਣਾ ਜੇ ਤੁਹਾਨੂੰ।
ਚਲੋ ਉਹ ਤਾਂ ਵੀ ਕਰਨਾ ਹੀ ਪੈਣਾ ਫਿਰ, ਜੋ ਕੀ ਕਰਨਾ ਆ। ਤੇ ਪਰ ਮੈਨੂੰ ਇੰਨਾ ਨੀਗਾ ਪਤਾ ਗੱਲ ਦਾ, ਉਹ ਤੁਸੀਂ ਪੁੱਛ ਲਓ ਇਹਨਾਂ ਨੂੰ ਜਾ ਕੇ।
ਕੋਈ ਨਹੀਂ, ਪੁੱਛ ਲੈਣੀ ਇਹਨੂੰ ਮੈਂ।
ਆਹ ਕਰ।
ਦੋ ਇੱਕ।
ਨਾਲੇ ਪੁੱਤ ਮੈਂ ਇੱਕ ਗੱਲ ਹੋਰ ਕਰਨੀ ਆ ਵੀ ਤੁਹਾਨੂੰ ਪੈਲੀ ਦੂਜੇ ਹਿੱਸੇ ਦੀ ਨਹੀਂ ਮਿਲਣੀ, ਤੀਜੇ ਦੀ ਮਿਲਣੀ ਆ। ਅਸੀਂ ਵੀ ਦੋਵਾਂ ਜੀਆਂ ਨੇ ਆਪਣਾ ਹਿੱਸਾ ਕੱਢਣਾ ਵਾ।
ਮੰਮੀ ਜੀ, ਹਿੱਸਾ ਕੱਢਣ ਦੀ ਕਾਹਦੀ ਲੋੜ ਵਾ? ਜੇ ਤੁਸੀਂ ਉਧਰ ਰਹਿਣਾ ਹੋ ਉਧਰ ਰਹਿ ਲਿਓ, ਜੇ ਸਾਡੇ ਵੱਲ ਰਹਿਣਾ ਹੋ ਸਾਡੇ ਵੱਲ ਰਹਿ।
ਪੁੱਛ ਲਓ, ਤੇਰੇ ਪੁੱਛੇ ਤੋਂ ਬਿਨਾਂ ਤਾਂ ਨਹੀਂ ਉਹਨੇ ਗੱਲ ਕਰ ਲਈ। ਤੇਰੇ ਨਾਲ ਸਲਾਹ ਕੀਤੀ ਆ ਤੇ ਫੇਰ ਹੀ ਬਾਹਰ ਆਣ ਕੇ ਗੱਲ ਕੀਤੀ ਆ।
ਅੰਦਰ ਲਿਆਓ ਜੋ ਸਾਰੀ ਸਾਰਾ ਸਮਾਨ।
ਮੰਮੀ ਕੀ ਕਰਨ ਦੇ ਜੇ?
ਕੁਛ ਨਹੀਂ ਪੋਤਾ, ਪੱਗ ਧੋਤੀ ਸੀ, ਮੈਂ ਕਿਹਾ ਜੋੜ ਕੇ ਰੱਖ ਲਾਂ।
ਕੋਈ ਨਹੀਂ, ਮੈਂ ਰੱਖ ਲੈਣਾ ਸੀ, ਰੱਖ ਲੈਣਾ ਸੀ।
ਮੰਮੀ ਕੀ ਕਰਦੇ ਹੋ?
ਕੁਛ ਨਹੀਂ ਪੋਤਾ, ਪੱਗ ਧੋਤੀ ਸੀ, ਮੈਂ ਕਿਹਾ ਜੋੜ ਕੇ ਰੱਖ ਲਾਂ।
ਰਹਿਣ ਦਿੰਦੇ, ਕੋਈ ਨਹੀਂ, ਮੈਂ ਕਰ ਲੈਣਾ ਸੀ।
ਸਹੀ ਹੋ ਗਿਆ ਵਾ, ਇੱਕੋ ਗੱਲ ਦੇ ਮਗਰ ਪਿਆ। ਉੱਥੋਂ ਤਿੰਨ ਕਿੱਲੇ ਮੁੰਡਾ ਛੱਡ ਕੇ ਤੇ ਕੁੜੀ ਨੂੰ ਭਲਾ ਪੈਲੀ ਦੇਣਗੇ? ਆਪਣੀਆਂ ਸੋਚਾਂ ਸੋਚ ਕੇ ਦੋਵੇਂ ਜੀ ਬੈਠੇ ਆ। ਇਹਨਾਂ ਨੇ ਨਾ ਇੱਧਰ ਜੋਗੇ ਤੇ ਨਾ ਉੱਧਰ ਜੋਗੇ, ਕਿਸੇ ਪਾਸੇ ਜੋਗੇ ਨਹੀਂ ਰਹਿਣਾ। ਕਿੱਥੇ ਜੇ? ਮੇਰੀ ਗੱਲ ਸੁਣਿਓ।
ਹਾਂਜੀ।
ਅੰਦਰ ਬੈਠਾ ਹੋਣਾ, ਮੈਂ ਨਹੀਂ ਉਹਦੇ ਵੱਲ ਵੇਖਿਆ ਵੀ ਕਿੱਥੇ ਆ।
ਨਹੀਂ, ਤੈਨੂੰ ਹੁਣ ਜੋਬਨ ਨੇ ਦੱਸਿਆ ਵਾ?
ਮੈਨੂੰ ਜੋਤ ਆਈ, ਉਹਨੇ ਦੱਸਿਆ ਵਾ।
ਅੱਛਾ ਵੀ ਉਹ ਅੱਛਾ ਅੱਛਾ।
ਇਦਾਂ ਆਂਦਾ ਵਾ ਮੰਮੀ।
ਦੋ ਇੱਕ।
ਰਮਨ, ਮੈਂ ਤਾਂ ਨਹੀਂ ਉਹਨੂੰ ਕਹਿਣਾ।
Two three.
ਜੋਬਨ ਕੀ ਡਿਆ ਵਾਂ ਕਾਪੀਆਂ ਕਿਤਾਬਾਂ ਫੁੱਲਣ?
ਉਹ ਯਾਰ ਫੋਲਣਾ ਕੀ ਯਾਰ, ਥੋੜਾ ਜਿਹਾ ਹਿਸਾਬ ਹੀ ਆਪਣਾ ਲਿਖਿਆ ਮੈਂ।
ਅੱਛਾ।
ਉਹੀ ਡਿਆਂ ਵੇਖਣਾ, ਪੇਪਰ ਨਹੀਂ ਇੱਕ ਦੋ ਲੱਭਣ ਦੇ ਵਿੱਚੋਂ। ਓਏ ਆਹੋ, ਚਲੋ ਖਾਣ ਹੀ ਡੇ ਸਾਰੇ।
ਤੇ ਉਹ ਤੇ ਤੁਸੀਂ ਵੀ ਖਾਈ ਜਾਣੀ, ਅਸੀਂ ਵੀ ਖਾਈ ਜਾਣੀ ਆ। ਚੱਲ ਇਹ ਆ ਵੀ ਮੇਰੇ ਕੋਲ ਤਿੰਨ ਇਧਰੋਂ ਆ ਜਾਣੇ ਆ, ਤਿੰਨ ਉਧਰੋਂ ਆ ਜਾਣੇ, ਛੇ ਹੋ ਜਾਣੇ ਆ ਮੇਰੇ ਕੋਲ।
ਕਿੱਧਰੋਂ ਆਏ ਨੇ ਤਿੰਨ?
ਉਹ ਤਿੰਨ ਕਿੱਲੇ ਮੈਨੂੰ ਸਹੁਰਿਆਂ ਤੋਂ ਨਹੀਂ ਆ ਜਾਣੇ?
ਸਹੁਰਿਆਂ ਤੋਂ ਤਿੰਨ ਆਏ ਨੇ ਆ ਤੇ ਉਹਨਾਂ ਦਾ ਆਪਣਾ ਮੁੰਡਾ ਹੈ ਨਹੀਂ?
ਓਏ ਉਹ ਮੁੰਡਾ ਇਦਾਂ ਦਾ ਹੀ ਆ, ਲੱਲੂ ਜਿਹਾ, ਉਹਨੂੰ ਸਵਾਹ ਦੇਣਾ ਹੀ ਇਹਨਾਂ ਨੇ।
ਨਹੀਂ, ਕੱਟ ਲੈ।
ਉਹ ਮੁੰਡਾ ਜੋਬਨ ਉਹਨਾਂ ਦਾ ਬਾਹਰ ਵਾ ਤੇ ਛੇ ਕਿੱਲੇ ਪੈਲੀ ਦੇ ਆ, ਤੇ ਕੁੜੀ ਨੇ ਨਹੀਂ ਆਪਣਾ ਹਿੱਸਾ ਲਿਆਉਣਾ ਉੱਥੋਂ?
ਅੱਛਾ।
ਕਹਿ ਤਾ ਵਾ ਤੈਨੂੰ ਨੌਕਰੀ ਵੀ ਦਵਾ ਦਿੰਨੇ ਆ। ਇਹ ਨਹੀਂ ਵੀ ਦਸ ਪੰਦਰਾਂ ਹਜ਼ਾਰ ਤੇ ਵੀਹ ਪੱਚੀ ਹਜ਼ਾਰ ਤੇ ਅਗਲੇ ਦਵਾਉਣ ਲੱਗੇ ਆ।
ਅੱਛਾ, ਨੌਕਰੀ ਵੀ ਦਵਾਉਣੀ ਆ ਤੇ ਪੈਸੇ ਵੀ ਦੇਣੇ ਆ।
ਆਹੋ, ਐਵੇਂ ਨਾ ਕਿਤੇ ਕੰਮ
ਮਾਂ ਤੇ ਆ ਜੀ।
Two three.
ਨਹੀਂ, ਸਹੁਰਿਆਂ ਨੇ ਤੈਨੂੰ ਕੱਟ ਲਈ।
ਯਾਰ।
Two three.
ਨਹੀਂ, ਸਹੁਰਿਆਂ ਤੈਨੂੰ ਨੌਕਰੀ ਵੀ ਦਵਾਉਣੀ ਆ ਤੇ ਪੈਲੀ ਵੀ ਦੇਣੀ ਆ। ਤੂੰ ਬੜਾ ਸ਼ਾਹੂਕਾਰ ਲੱਗਾ ਨਾ ਉੱਥੋਂ, ਤੇ ਮੁੜ ਕੇ ਇੱਜ਼ਤ ਨਹੀਂ ਉਹੋ ਜਿਹੀ ਰਹਿਣੀ ਤੇਰੀ।
ਆਹੋ। ਉਹ ਯਾਰ ਇੱਜ਼ਤ ਨੂੰ ਗੋਲੀ ਮਾਰ ਹਾਂ, ਜਿੰਨੇ ਲੱਖਾਂ ਦੀ ਦੇ ਦੇਣੀ ਉਹਨੂੰ ਜਾਇਦਾਦ, ਉਹਨੂੰ ਇੱਜ਼ਤ ਨੂੰ ਕੀ ਚਾਹੀਦਾ ਵਾ?
ਤੂੰ ਭਰਾ ਇਦਾਂ ਕਰ ਵੇ।
ਕਹਿਣਾ ਵਾ। ਇੱਜ਼ਤ ਨੂੰ ਮੈਂ ਕੀ ਕਹਿਣਾ ਵਾ?
ਭਰਾ ਵੇਖ ਲਾ, ਤੈਨੂੰ ਹੁਣ ਮੇਰੀ ਗੱਲ ਸਮਝ ਨਹੀਂ ਗਈ ਆਉਂਦੀ। ਇਹਦੀ ਇੱਜ਼ਤ ਵੇਖੀ ਉੱਥੇ ਮਸਾ ਨਹੀਂ ਹੋਇਆ ਕਰਨੀ ਮੁੜ ਕੇ, ਤੇ ਪਛਤਾਉਣਾ ਇਹਨੇ।
ਦੋ ਇੱਕ।
ਕੀ
ਆ ਹੱਥ ਵੇਖ ਕੁੜੀ ਨੇ ਕਿੱਦਾਂ ਠਾਰਿਆ ਤੇ ਪਾਹ ਕੁਛ।
ਤੇ ਬਾਹਰ ਲੱਭਦੀ ਆਈ ਆ ਉਦੋਂ ਤੇ ਪਾਉਂਦੀ ਨਹੀਂ ਹੈਗੀ, ਲਿਆਓ ਪਾਈਏ।
ਚੱਲ ਦੁਬਾਰਾ। ਹੱਥ ਗੱਲ ਹੀ ਨੇ ਠਾਰੇ ਆ ਉਹ ਇਹਦੇ ਪਾਹ ਦਸਤਾਨੇ ਮਸਾ।
ਦਸਤਾਨੇ ਇਹਨੂੰ ਲੱਭਦੀ ਆਈ ਆ ਤੇ ਇਹ ਇੱਥੇ ਆ ਕੇ ਦ- ਦੱਸਦੀ ਨਹੀਂ ਹੈਗੀ। ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ।
ਮੈਂ ਹਿਸਾਬ ਦਾ ਕਰਨਾ, ਇਹਨੇ ਪੇਜ ਪਾੜ ਦੇਣੇ ਮੁੜ ਕੇ। ਕਾਟੋ।
Two three.
ਬੈਠੇ ਆ
ਓਏ ਆਹੋ, ਬੈਠਾ ਸੀ ਸਿਰ ਕਪਤੀ ਕਰਕੇ।
ਦੇ ਨਾਲ ਜਿਹੜੀ ਹੜੀ ਉੱਥੇ ਵਾਲੀ ਪੈਲੀ ਹੈ ਨਾ ਪਿੰਡ ਵਾਲੀ, ਪੈ
ਆਹੋ।
Two three.
ਜਿਹੜੀ ਆਪਣੀ ਪਿੰਡ ਵਾਲੀ ਲੈ,
Two three.
ਜਿਹੜੀ ਆਪਣੀ ਪਿੰਡ ਵਾਲੀ ਪੈਲੀ ਹੈ ਨਾ,
ਆਹੋ, ਹੱਸਣ ਤੇ ਆਵ ਡਈ ਆ।
Two three.
ਜਿਹੜੀ ਆਪਣੀ ਪਿੰਡ ਵਾਲੀ ਪੈਲੀ, ਯਾਰ ਮੈਂ ਨਹੀਂ ਨਾ ਹੋਣਾ ਸੀ ਹੈਗੀ, ਵੇਖ ਲਓ ਫਿਰ।
ਦੋ ਇੱਕ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਐਵੇਂ ਹੱਸ ਨਿਕਲੀ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ।
ਪਹਿਲਾਂ
ਤੁਸੀਂ ਇੱਕ ਗੱਲ ਨਹੀਂ ਨਾ ਸਮਝਣ ਦੇ ਹੈਗੇ, ਜਿਹੜੀ ਉੱਥੇ ਵਾਲੀ ਜ਼ਮੀਨ ਵਾ ਨਾ, ਉਹ ਤੁਹਾਡੇ ਹੱਥਾਂ ਦੇ ਵਿੱਚ ਵਾ, ਜਦੋਂ ਮਰਜ਼ੀ ਆਪਣੇ ਕੋਲ ਲੈ ਲਈਏ।
ਹੂੰ ਆਹੋ। ਉਹ ਆਹੋ, ਉਹ ਤਾਂ ਤੇਰੀ ਗੱਲ ਠੀਕ ਵਾ।
ਤੇ ਪਰ ਜਿਹੜੀ ਇੱਥੇ ਵਾਲੀ ਹੈ ਨਾ, ਉਹ ਆਪਣੇ ਨਾਲ ਲਵਾਓ ਪਹਿਲਾਂ, ਜਿਹੜਾ ਕੰਮ ਜ਼ਰੂਰੀ ਕਰਨ ਵਾਲਾ ਆ।
ਫਿਰ ਵੇਖ ਲਓ, ਇਹਦੇ ਵਿੱਚ ਟਾਈਮ ਪਾਸ ਕਰਨਾ ਪੈਣਾ ਜੇ ਤੁਹਾਨੂੰ।
ਚਲੋ ਉਹ ਤਾਂ ਵੀ ਕਰਨਾ ਹੀ ਪੈਣਾ ਫਿਰ, ਜੋ ਕੀ ਕਰਨਾ ਆ। ਤੇ ਪਰ ਮੈਨੂੰ ਇੰਨਾ ਨੀਗਾ ਪਤਾ ਗੱਲ ਦਾ, ਉਹ ਤੁਸੀਂ ਪੁੱਛ ਲਓ ਇਹਨਾਂ ਨੂੰ ਜਾ ਕੇ।
ਕੋਈ ਨਹੀਂ, ਪੁੱਛ ਲੈਣੀ ਇਹਨੂੰ ਮੈਂ।
ਆਹ ਕਰ।
ਨਾਲੇ ਪੁੱਤ, ਮੈਂ ਇੱਕ ਗੱਲ ਹੋਰ ਕਰਨੀ ਆ ਵੀ ਤੁਹਾਨੂੰ ਪਹਿਲੀ ਦੂਜੇ ਹਿੱਸੇ ਦੀ ਨਹੀਂ ਮਿਲਣੀ, ਤੀਜੇ ਦੀ ਮਿਲਣੀ ਆ। ਅਸੀਂ ਵੀ ਦੋਵਾਂ ਜੀਆਂ ਨੇ ਆਪਣਾ ਹਿੱਸਾ ਕੱਢਣਾ ਵਾ।
ਮੰਮੀ ਜੀ, ਹਿੱਸਾ ਕੱਢਣ ਦੀ ਕਾਹਦੀ ਲੋੜ ਵਾ? ਜੇ ਤੁਸੀਂ ਉਧਰ ਰਹਿਣਾ ਹੋ ਉਧਰ ਰਹਿ ਲਿਓ, ਜੇ ਸਾਡੇ ਵੱਲ ਰਹਿਣਾ ਹੋ ਸਾਡੇ ਵੱਲ ਰਹਿ।
ਪੁੱਛ ਲਓ, ਤੇਰੇ ਪੁੱਛੇ ਤੋਂ ਬਿਨਾਂ ਤੇ ਨਹੀਂ ਉਹਨੇ ਗੱਲ ਕਰ ਲਈ। ਤੇਰੇ ਨਾਲ ਸਲਾਹ ਕੀਤੀ ਆ ਤੇ ਫੇਰ ਹੀ ਬਾਹਰ ਆਣ ਕੇ ਗੱਲ ਕੀਤੀ ਆ।
ਅੰਦਰ ਲਿਆਓ ਸਾਰੀ ਸਾਰਾ ਸਮਾਨ।
ਮੰਮੀ, ਕੀ ਕਰਨ ਦੇ ਜੇ?
ਕੁਛ ਨਹੀਂ ਪੋਤਾ, ਪੱਗ ਧੋਤੀ ਸੀ, ਮੈਂ ਕਿਹਾ ਜੋੜ ਕੇ ਰੱਖ ਲਾਂ।
ਕੋਈ ਨਹੀਂ, ਮੈਂ ਰੱਖ ਲੈਣਾ ਸੀ, ਰੱਖ ਲੈਣਾ ਸੀ। ਮੰਮੀ, ਕੀ ਕਰਨ ਦੇ ਹੋ?
ਕੁਛ ਨਹੀਂ ਪੋਤਾ, ਪੱਗ ਧੋਤੀ ਸੀ, ਮੈਂ ਕਿਹਾ ਜੋੜ ਕੇ ਰੱਖ ਲਾਂ।
ਰਹਿਣ ਦਿੰਦੇ, ਕੋਈ ਨਹੀਂ, ਮੈਂ ਕਰ ਲੈਣਾ ਸੀ।
ਸਹੀ ਹੋ ਗਿਆ ਵਾ, ਇੱਕੋ ਗੱਲ ਦੇ ਮਗਰ ਪਿਆ। ਉੱਥੋਂ ਤਿੰਨ ਕਿੱਲੇ ਮੁੰਡਾ ਛੱਡ ਕੇ ਤੇ ਕੁੜੀ ਨੂੰ ਭਲਾ ਪੈਲੀ ਦੇਣਗੇ? ਆਪਣੀਆਂ ਸੋਚਾਂ ਸੋਚ ਕੇ ਦੋਵੇਂ ਜੀ ਬੈਠੇ ਆ। ਇਹਨਾਂ ਨੇ ਨਾ ਇੱਧਰ ਜੋਗੇ ਤੇ ਨਾ ਉੱਧਰ ਜੋਗੇ, ਕਿਸੇ ਪਾਸੇ ਜੋਗੇ ਵੀ ਨਹੀਂ ਰਹਿਣਾ। ਕਿੱਥੇ ਜੇ? ਮੇਰੀ ਗੱਲ ਸੁਣਿਓ।
ਹਾਂਜੀ।
ਅੰਦਰ ਬੈਠਾ ਹੋਣਾ, ਮੈਂ ਨਹੀਂ ਉਹਦੇ ਵੱਲ ਵੇਖਿਆ ਵੀ ਕਿੱਥੇ ਆ।
ਨਹੀਂ, ਤੈਨੂੰ ਹੁਣ ਜੋਬਨ ਨੇ ਦੱਸਿਆ ਵਾ?
ਮੈਨੂੰ ਜੋਤ ਆਈ, ਉਹਨੇ ਦੱਸਿਆ ਵਾ ਵੀ ਏਦਾਂ ਆਂਦਾ ਵਾ ਮੰਮੀ।
ਅੱਛਾ ਵੀ ਉਹ ਅੱਛਾ ਅੱਛਾ।
Two one.
Raman, ਮੈਂ ਤਾਂ ਨਹੀਂ ਉਹਨੂੰ ਕਹਿਣਾ।